ਹਾਂਜੀ, ਸਤਿ ਸ੍ਰੀ ਅਕਾਲ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਾਂ ਵੀ ਠੀਕ ਹਾਂ ਜੀ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆ ਰਹੇ ਹਾਂ। ਵੀਡੀਓ ਨਾਲ ਐਂਡ ਤੱਕ ਜਰੂਰ ਬਣੇ ਰਹੋ ਜੀ। ਤੇ ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀਡੀਓ ਦੇ ਵਿੱਚ ਵੀ ਆਪਾਂ ਮੱਖਣ ਨੂੰ ਕਿਵੇਂ ਜਲਦੀ ਤੋਂ ਜਲਦੀ ਤਿਆਰ ਕਰ ਸਕਦੇ ਹਾਂ, ਜ਼ਿਆਦਾ ਟਾਈਮ ਨਹੀਂ ਵੇਸਟ ਹੁੰਦਾ। ਤੇ ਸਭ ਤੋਂ ਪਹਿਲਾਂ ਕੀ ਕਰਨਾ ਨਾ, ਆਪਾਂ ਜਦੋਂ ਦੁੱਧ ਨੂੰ ਉਬਾਲੀ ਦਿੰਨੇ ਆ ਨਾ, ਤੇ ਉਬਾਲੀ ਦੇਣ ਤੋਂ ਪਹਿਲਾਂ ਆਪਾਂ ਇੱਕ ਉਬਾਲ ਲਿਆਉਣਾ ਦੁੱਧ ਨੂੰ, ਤੇ ਉਸ ਤੋਂ ਬਾਅਦ ਆਪਾਂ ਲੋ ਫਲੇਮ ਤੇ ਕਰ ਦੇਣਾ ਗੈਸ ਨੂੰ, ਤੇ ਇੱਕ ਦੋ ਮਿੰਟ ਲਈ ਆਪਾਂ ਨੂੰ ਦੁੱਧ ਨੂੰ ਇਸੇ ਤਰ੍ਹਾਂ ਹੀ ਕਾੜਨ ਦਿਓ ਜੇ ਆਪਾਂ ਗੈਸ ਤੇ ਕਰਦੇ ਆ, ਤਾਂ ਕਿ ਇਹਦੇ ਨਾਲ ਨਾ ਮਲਾਈ ਹੈ ਜਿਹੜੀ ਉਹ ਬਹੁਤ ਵਧੀਆ ਆਉਂਦੀ ਆ ਤੇ ਜ਼ਿਆਦਾ ਮਲਾਈ ਆਉਂਦੀ ਆ ਦੁੱਧ ਤੋਂ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਮਲਾਈ ਲੈ ਲੈਣੀ ਆ। ਜਿਵੇਂ ਆਪਾਂ ਘੱਟ ਤੋਂ ਘੱਟ ਆਪਾਂ ਚਾਰ ਪੰਜ ਦਿਨ ਦੀ ਤਾਂ ਮਲਾਈ ਇਕੱਠੀ ਕਰ ਹੀ ਦਿੰਨੇ ਆ। ਇੰਨੇ ਜਦੋਂ ਮਲਾਈ ਕੱਢਦੇ ਹੋ ਨਾ, ਤੇ ਉਹਦੇ ਵਿੱਚ ਨਾ ਦੁੱਧ ਬਿਲਕੁਲ ਨਾ ਆਉਣ ਦਿਆ ਕਰੋ। ਜੇ ਆ ਵੀ ਜਾਂਦਾ ਤਾਂ ਤੁਹਾਨੂੰ ਤਰੀਕਾ ਦੱਸਦੇ ਆ। ਤੁਸੀਂ ਕੀ ਕਰਨਾ ਨਾ, ਜਦੋਂ ਵੀ ਮਲਾਈ ਉਤਾਰਨੀ ਆ ਤਾਂ ਚਾਹ ਪੌਣੀ ਲੈ ਲੈਣੀ ਆ, ਚਾਹ ਪੌਣੀ ਦੇ ਨਾਲ ਪੁਣ ਲੈਣੀ ਆ ਜਿਹੜੀ ਮਤਲਬ ਮਲਾਈ ਹੁੰਦੀ ਆ, ਤੇ ਫਿਰ ਦੁੱਧ ਬਿਲਕੁਲ ਨਹੀਂ ਜਾਵੇਗਾ ਵਿੱਚ, ਤੇ ਆਪਣਾ ਜਿਹੜਾ ਮੱਖਣ ਆ ਉਹ ਵੀ ਜਲਦੀ ਤਿਆਰ ਹੋ ਜਾਊਗਾ ਬਣ ਕੇ, ਜੇਕਰ ਵਿੱਚ ਦੁੱਧ ਨਹੀਂ ਹੁੰਦਾ। ਤੇ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ ਲਈਏ ਮਲਾਈ, ਤੁਹਾਨੂੰ ਦਿਖਾ ਰਹੇ ਹਾਂ ਵੀਡੀਓ ਵਿੱਚ। ਇਹ ਆਪਣੀ ਇੱਕ ਹਫ਼ਤੇ ਦੀ ਮਲਾਈ ਆ। ਹਾਂਜੀ, ਇਹ ਮਤਲਬ ਆਪਣੀ ਇੱਕ ਹਫ਼ਤੇ ਤੱਕ ਦੀ ਮਲਾਈ ਆ। ਜਿਵੇਂ ਆਪਾਂ ਆਰਾਮ ਨਾਲ ਇੰਨੇ ਕੁ ਟਾਈਮ ਦੀ ਤਾਂ ਮਲਾਈ ਸਾਰੀ ਇਕੱਠੀ ਕਰਦੇ ਆ। ਤੇ ਇਹ ਕੀ ਕੀਤਾ, ਇਹਦੇ ਵਿੱਚ ਬਿਲਕੁਲ ਵੀ ਨਾ ਦੁੱਧ ਨਹੀਂ ਹੈਗਾ, ਕੱਲਾ ਮੱਖਣ ਮੱਖਣੀ ਆ, ਬਹੁਤ ਹਾਰਡ ਜਿਹਾ ਹੈਗਾ। ਇਹਦੇ ਵਿੱਚ ਆਪਾਂ ਨੂੰ ਥੋੜਾ ਜਿਹਾ ਪਾਣੀ ਵਰਤਣਾ ਪਊਗਾ। ਤੇ ਆਪਾਂ ਕੀ ਕਰਨਾ, ਇਹਨੂੰ ਫਰਿੱਜ ਚੋਂ ਕੱਢ ਲਿਆ, ਥੋੜਾ ਟਾਈਮ ਪਹਿਲਾਂ ਹੀ ਕੱਢੀ ਆ। ਮਤਲਬ ਜੇ ਸਰਦੀ ਦਾ ਮੌਸਮ ਹੋਵੇ ਫਿਰ ਆਪਾਂ ਨੂੰ ਜ਼ਿਆਦਾ ਦੋ ਤਿੰਨ ਘੰਟੇ ਪਹਿਲਾਂ ਕੱਢਣੀ ਪੈਂਦੀ ਆ, ਕਿਉਂਕਿ ਫਿਰ ਮੱਖਣ ਨਹੀਂ ਆਉਂਦਾ। ਤੇ ਗਰਮੀਆਂ ਵਿੱਚ ਤਾਂ ਚਾਹੇ ਤੁਸੀਂ ਪੰਜ ਸੱਤ ਮਿੰਟ ਪਹਿਲਾਂ ਹੀ ਕੱਢ ਸਕਦੇ ਹੋ। ਤੇ ਇਹ ਹੁਣ ਆਪਾਂ ਇੱਦਾਂ ਇੱਕ ਬਰਤਨ 'ਚ ਪਾ ਲਾਂਗੇ, ਜਿਹਦੇ ਵਿੱਚ ਆਪਾਂ ਮੈਕਸੀ ਗ੍ਰਾਈਂਡਰ ਨਾਲ ਨਾ ਇਹਨੂੰ ਮੱਖਣ ਤਿਆਰ ਕਰਾਂਗੇ। ਤੇ ਇਹ ਮੈਂ ਕੱਢ ਰਹੀ ਹਾਂ, ਇਹਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਵੀ ਕਿੰਨਾ ਕੁ ਦੁੱਧ ਹੈ ਇਹਦੇ ਵਿੱਚ। ਬਿਲਕੁਲ ਨਹੀਂ, ਕੀ ਕਹਿਣਾ, ਇੱਕ ਦੋ ਤੁਪਕੇ ਹੋਣ ਤੇ ਨਹੀਂ ਬਿਲਕੁਲ ਨਹੀਂ ਹੁੰਦਾ, ਬਿਲਕੁਲ ਮਲਾਈ ਹੈ ਜਿਹੜੀ ਹਾਰਡ ਹੈਗੀ। ਤੇ ਇਹਨੂੰ ਆਪਾਂ ਬਰਤਨ 'ਚ ਕੱਢ ਕੇ ਨਾ, ਇਸ ਤੋਂ ਬਾਅਦ ਆਪਾਂ ਮੀਡੀਅਮ ਜਿਹਾ ਗਲਾਸ ਹੁੰਦਾ ਜਿਹੜਾ ਆਪਣਾ ਸਭ ਤੋਂ ਛੋਟਾ, ਉਹ ਆਪਾਂ ਪਾਣੀ ਦਾ ਲਵਾਂਗੇ ਇੱਕ ਛੋਟਾ ਗਲਾਸ। ਜੇ ਤੁਹਾਡੇ ਕੋਲ ਥੋੜਾ ਵੱਡਾ ਤਾਂ ਉਹਨੂੰ ਅੱਧਾ ਲੈ ਲਓ, ਜ਼ਿਆਦਾ ਪਾਣੀ ਨਹੀਂ ਲੈਣਾ। ਜਿੰਨਾ ਜ਼ਿਆਦਾ ਪਾਣੀ ਹੋਊਗਾ ਮੱਖਣ ਜਲਦੀ ਨਹੀਂ ਆਉਣਾ, ਜਿੰਨਾ ਪਾਣੀ ਘੱਟ ਹੋਊਗਾ ਨਾ ਤੇ ਉਨਾ ਹੀ ਮੱਖਣ ਆ ਜਿਹੜਾ ਛੇਤੀ ਬਣ ਕੇ ਤਿਆਰ ਹੋ ਜਾਊਗਾ। ਤੇ ਇਸੇ ਤਰ੍ਹਾਂ ਹੀ ਜੇ ਮਲਾਈ 'ਚ ਦੁੱਧ ਹੁੰਦਾ ਤਾਂ ਵੀ ਮੱਖਣ ਜਲਦੀ ਤਿਆਰ ਨਹੀਂ ਨਾ ਹੁੰਦਾ। ਤੇ ਇਹ ਵੀ ਆਪਾਂ ਇੰਨਾ ਕੁ ਪਾਣੀ ਤਾਂ ਪਾਇਆ ਕਿਉਂਕਿ ਫਿਰ ਉਹ ਗ੍ਰਾਈਂਡਰ ਆ ਜਿਹੜਾ ਵਿੱਚ ਚੱਲਣਾ ਨਹੀਂਗਾ। ਇਹਦੇ ਲਈ ਆਪਾਂ ਅੱਧਾ ਗਲਾਸ ਪਾਣੀ ਦਾ ਜਿਹੜਾ ਛੋਟਾ ਉਹ ਵਰਤਾਂਗੇ, ਜ਼ਿਆਦਾ ਪਾਣੀ ਨਹੀਂ ਪਾਉਂਦੇ ਇਹਦੇ ਵਿੱਚ। ਤੇ ਹੁਣ ਆਪਾਂ ਇਹ ਬਰਤਨ 'ਚ ਪਾ ਲਈ ਆ, ਤੇ ਬਹੁਤ ਹੀ ਆਸਾਨ ਆ, ਜਲਦੀ ਜਲਦੀ ਆਪਾਂ ਬਣਾ ਸਕਦੇ ਹਾਂ। ਜੇਕਰ ਆਪਾਂ ਪਹਿਲਾਂ ਜਿਵੇਂ ਆਮ ਬਣਾਉਂਦੇ ਆ ਨਾ, ਤੇ ਆਹ ਦੇਖੋ ਮੈਂ ਛੋਟਾ ਗਲਾਸ ਵਰਤਿਆ ਗਿਆ ਇਸ ਤਰ੍ਹਾਂ, ਇੰਨਾ ਗਲਾਸ ਆ ਜਿਹੜਾ ਆਪਾਂ ਬਰਤਨ ਦੇ ਵਿੱਚ ਕੰਘਾਲ ਕੇ ਜਿਹਦੇ 'ਚ ਮਲਾਈ ਸੀ, ਨਾਲੇ ਤਾਂ ਮਲਾਈ ਜਿਹੜੀ ਉਹ ਭਾਂਡੇ ਨਾਲ ਉਤਰ ਜੂਗੀ। ਇਹਦੇ ਵਿੱਚ ਹੀ ਘੋਲ ਕੇ ਆਪਾਂ ਇਹਦੇ ਵਿੱਚ ਅੱਧਾ ਗਲਾਸ ਪਾਣੀ ਦਾ ਪਾਵਾਂਗੇ। ਮਤਲਬ ਜਿਵੇਂ ਪਹਿਲਾਂ ਤਿਆਰ ਕਰਦੇ ਨੇ ਉਹਦੇ ਵਿੱਚ ਆਪਾਂ ਕਾਫੀ ਸਾਰਾ ਪਾਣੀ ਪਾ ਲੈਂਦੇ ਹਾਂ, ਫਿਰ ਅੱਧਾ ਅੱਧਾ ਘੰਟਾ ਵੇਟ ਕਰਦੇ ਹਾਂ, ਮਧਾਣੀ ਚਲਾਈ ਜਾਂਦੇ ਹਾਂ ਨਾ ਵੀ ਮੱਖਣ ਆਊਗਾ ਨਾ।
ਤੇ ਕਾਫੀ ਕੰਮ ਵੱਧ ਜਾਂਦਾ। ਇਹਦੇ ਲਈ ਬਹੁਤ ਆਸਾਨ ਤਰੀਕਾ, ਆਪਾਂ ਤੁਰੇ ਜਾਂਦੇ ਮਿੰਟਾਂ ਵਿੱਚ ਜਿਹੜਾ ਮੱਖਣ ਆ ਉਹ ਤਿਆਰ ਕਰ ਸਕਦੇ ਹਾਂ। ਤੇ ਆਪਾਂ ਇਹਦੇ ਵਿੱਚ ਹੁਣ ਆਹ ਪਾਣੀ ਜਿਹੜਾ ਅੱਧਾ ਗਲਾਸ ਪਾਤਾ ਤੇ ਇਹਦੇ ਵਿੱਚ ਆਪਾਂ ਮੈਕਸੀ ਗ੍ਰਾਈਂਡਰ ਨਾਲ ਨਾ ਚੰਗੀ ਤਰ੍ਹਾਂ ਆਪਾਂ ਦੋ ਤਿੰਨ ਵਾਰੀ ਗ੍ਰਾਈਂਡ ਕਰਾਂਗੇ ਤੇ ਉਸ ਤੋਂ ਬਾਅਦ ਜਿਹੜਾ ਆਪਣਾ ਮੱਖਣ ਆ ਉਹ ਬਣ ਕੇ ਤਿਆਰ ਹੋ ਜਾਊਗਾ। ਤੇ ਤੁਸੀਂ ਵੀ ਇਸ ਤਰ੍ਹਾਂ ਹੀ ਆਪਣੇ ਘਰ ਵਿੱਚ ਜਿਹੜਾ ਮੱਖਣ ਆ ਤਿਆਰ ਕਰ ਸਕਦੇ ਹੋ। ਤੇ ਆਪਾਂ ਬਸ ਦੋ ਤਿੰਨ, ਇਹ ਜਿਹੜਾ ਗ੍ਰਾਈਂਡਰ ਆ ਇਹਨੂੰ ਰੁਕ ਰੁਕ ਕੇ ਵਿੱਚ ਦੀ ਨਾ ਦੋ ਮਿੰਟ ਨਹੀਂ, ਬਸ ਡੇਢ ਕੁ ਮਿੰਟ ਤੋਂ ਬਾਅਦ ਚਲਾਉਣ ਤੋਂ ਬਾਅਦ ਫੇਰ ਰੁਕ ਜਿਆ ਕਰੋ, ਕਿਉਂਕਿ ਇਹ ਗਰਮ ਹੋ ਜਾਂਦਾ। ਜੇ ਜ਼ਿਆਦਾ ਟਾਈਮ ਆਪਾਂ ਚਲਾਵਾਂਗੇ ਤਾਂ ਇਹ ਖਰਾਬ ਵੀ ਹੋ ਸਕਦਾ। ਇਸ ਲਈ ਡੇਢ ਕੁ ਮਿੰਟ ਤੱਕ ਤੁਸੀਂ ਚਲਾ ਕੇ ਨਾ ਉਸ ਤੋਂ ਬਾਅਦ ਇਹਨੂੰ ਬੰਦ ਕਰ ਦਿਆ ਕਰੋ ਵਿੱਚ ਵਿੱਚ ਦੀ। ਬਸ ਮੰਨ ਕੇ ਜਾਂ ਡੇਢ ਮਿੰਟ ਤੁਸੀਂ ਚਲਾਉਣਾ, ਜ਼ਿਆਦਾ ਟਾਈਮ ਨਹੀਂ ਚਲਾਉਣਾ ਕਿਉਂਕਿ ਇਹ ਗਰਮ ਹੋ ਜਾਂਦਾ, ਫਿਰ ਇਹਦਾ ਖਰਾਬ ਹੋਣ ਦਾ ਡਰ ਹੁੰਦਾ।
ਹਾਂਜੀ, ਬਸ ਇੱਕ
ਤੇ ਇਹ ਬਹੁਤ ਹੀ ਸੌਖਾ ਤਰੀਕਾ, ਜਿਵੇਂ ਆਪਾਂ ਪਹਿਲਾਂ ਨਾ ਕਰਦੇ ਹੁੰਦੇ ਸੀ ਵੱਡੀਆਂ ਮਧਾਣੀਆਂ ਨਾਲ, ਜਾਂ ਆਪਾਂ ਕਰਦੇ ਹੁਣ ਵੀ ਕਰਦੇ ਹਾਂ, ਤੇ ਉਹਦੇ ਲਈ ਆਪਣਾ ਟਾਈਮ ਜਿਹੜਾ ਬਹੁਤ ਖਰਾਬ ਹੁੰਦਾ, ਕਿਉਂਕਿ ਉਹਦੇ ਵਿੱਚ ਆਪਾਂ ਪਾਣੀ ਜ਼ਿਆਦਾ ਪਾ ਲੈਂਦੇ ਹਾਂ ਨਾ ਵੱਡੇ ਭਾਂਡੇ 'ਚ ਮਲਾਈ ਵਗੈਰਾ। ਤੇ ਜੇ ਆਪਾਂ ਨੂੰ ਥੋੜ੍ਹਾ ਮੱਖਣ ਹੁੰਦਾ ਤਾਂ ਵੀ ਆਪਾਂ ਪਾਣੀ ਨਾਲ ਕੰਮ ਵਧਾ ਲੈਂਦੇ ਹਾਂ। ਜੇ ਪਾਣੀ ਜ਼ਿਆਦਾ ਪਾ ਲਈਏ ਜਾਂ ਵਿੱਚ ਦੁੱਧ ਹੋਵੇ ਨਾ, ਉਹਦੇ ਕਾਰਨ ਜਿਹੜਾ ਮੱਖਣ ਆ ਉਹ ਟਾਈਮ ਲਾ ਦਿੰਦਾ ਬਣਨ ਨੂੰ, ਕਾਫੀ ਟਾਈਮ ਲੱਗ ਜਾਂਦਾ। ਜੇ ਤੁਹਾਡੇ ਕੋਲ ਮਲਾਈ ਹੋਵੇਗੀ, ਮਲਾਈ ਦੇ ਵਿੱਚ ਦੁੱਧ ਜਾਂ ਪਾਣੀ ਜ਼ਿਆਦਾ ਨਹੀਂ ਹੋਏਗਾ ਤਾਂ ਜਲਦੀ ਮੱਖਣ ਜਿਹੜਾ ਤਿਆਰ ਹੋ ਜਾਊਗਾ ਬਣ ਕੇ। ਤੇ ਇਹਦੇ ਨਾਲ ਤੁਹਾਡੀ ਨਾ ਕਿਵੇਂ ਬਿਜਲੀ ਦੀ ਬਚਤ ਹੁੰਦੀ ਹੈ ਜਲਦੀ ਤੇ ਟਾਈਮ ਦੀ ਵੀ ਬਚਤ ਹੁੰਦੀ ਹੈ। ਤੇ ਹੁਣ ਤੁਸੀਂ ਕੀ ਕਰਨਾ, ਇਹਨੂੰ ਇੱਕ ਦੋ ਵਾਰ ਚਲਾਉਣ ਤੋਂ ਬਾਅਦ ਨਾ ਫਿਰ ਨਾ ਬਰਫ਼ ਨੂੰ ਬਿਲਕੁਲ ਚੂਰਾ ਬਣਾ ਲੈਣਾ ਤੇ ਡਲੀਆਂ ਨਹੀਂ ਹੋਣੀਆਂ ਚਾਹੀਦੀਆਂ। ਜੇ ਡਲੀਆਂ ਹੋਣਗੀਆਂ ਤਾਂ ਆਪਣਾ ਗ੍ਰਾਈਂਡਰ ਦੇ ਬਲੇਡ ਆ ਜਿਹੜੇ ਉਹ ਟੁੱਟ ਜਾਣਗੇ। ਇਸ ਤਰ੍ਹਾਂ ਚੂਰਾ ਬਣਾ ਕੇ ਨਾ ਬਰਫ਼ ਦਾ ਉਹ ਵਿੱਚ ਪਾ ਦੇਣਾ। ਉਹ ਪਾਉਣ ਤੋਂ ਬਾਅਦ ਆ ਜਿਹੜਾ ਮੱਖਣ ਆ ਉਹ ਬਹੁਤ ਹੀ ਵਧੀਆ ਇਕੱਠਾ ਹੋ ਜਾਊਗਾ, ਮਤਲਬ ਆਪਣੇ ਆਪ ਹੀ ਵਿਚਕਾਰ ਇਕੱਠਾ ਹੋ ਕੇ ਬੋਲ ਜਿਹੀ ਬਣ ਜਾਊਗਾ ਤੇ ਕੱਢਣਾ ਸੌਖਾ ਹੋ ਜਾਊਗਾ, ਬਿਲਕੁਲ ਵੀ ਹੱਥਾਂ ਨਾਲ ਨਹੀਂ ਚਿਪਕਣਾ ਤੇ ਆਸਾਨ ਤਰੀਕੇ ਨਾਲ ਜਿਹੜਾ ਮੱਖਣ ਆ ਜਿਹੜਾ ਆਪਣਾ ਬਣ ਕੇ ਤਿਆਰ ਹੋ ਜਾਊਗਾ। ਤੁਸੀਂ ਵੀ ਇਸ ਤਰ੍ਹਾਂ ਕਰ ਸਕਦੇ ਹੋ ਤੇ ਬਹੁਤ ਹੀ ਵਧੀਆ ਤਰੀਕਾ। ਸਭ ਤੋਂ ਵੱਡੀ ਗੱਲ ਆ ਕਿ ਟਾਈਮ ਦੀ ਬਚਤ, ਆਪਣੇ ਕੋਲ ਹੁੰਦਾ ਨਹੀਂ, ਆਪਾਂ ਘੋਲ ਕਰ ਲੈਂਦੇ ਹਾਂ। ਤੇ ਇਸ ਤਰ੍ਹਾਂ ਗ੍ਰਾਈਂਡਰ ਨਾਲ ਹੀ ਨਾ ਤੁਸੀਂ ਪੰਜ ਤੋਂ ਸੱਤ ਦਿਨਾਂ ਦੀ ਜਿਹੜੀ ਮਲਾਈ ਆ ਉਹ ਘਰ ਵਿੱਚ ਤਿਆਰ ਕਰ ਸਕਦੇ ਹੋ ਤੇ ਬਹੁਤ ਹੀ ਵਧੀਆ ਮੱਖਣ ਬਣ ਕੇ ਤਿਆਰ ਹੁੰਦਾ। ਤੁਸੀਂ ਦੇਖ ਹੀ ਸਕਦੇ ਹੋ ਤੁਹਾਡੇ ਸਾਹਮਣੇ। ਇਹਦੇ ਵਿੱਚ ਮੈਂ ਬਿਲਕੁਲ ਪਾਣੀ ਨਹੀਂ ਕੱਢਿਆ, ਜਿਹੜਾ ਆਪਾਂ ਅੱਧਾ ਗਲਾਸ ਪਾਇਆ ਸੀ ਇਹਦੇ ਨੀਚੇ ਬਸ ਉਨਾ ਕੁ ਪਾਣੀ ਆ ਥੋੜ੍ਹਾ ਜਿਹਾ, ਉਹਦੇ ਵਿੱਚੋਂ ਵੀ ਵਿੱਚ ਖੱਪ ਗਿਆ, ਅੱਧੇ ਚੋਂ ਵੀ ਅੱਧਾ ਹੀ ਨਿਕਲੂਗਾ ਤੇ ਬਸ ਇਕੱਲਾ ਮੱਖਣ ਹੀ ਦਿਖਾਈ ਦੇ ਰਿਹਾ ਤੁਹਾਨੂੰ। ਤੇ ਨਾਲੇ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦਾ। ਤੁਸੀਂ ਵੀ ਇਸ ਤਰ੍ਹਾਂ ਤਿਆਰ ਕਰ ਸਕਦੇ ਹੋ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਬਣੇ ਰਿਹਾ ਕਰੋ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।